ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਬਣਾਉਣ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਉਤਸ਼ਾਹਿਤ ਦਿਖਾਈ ਦੇ ਰਹੇ ਸਨ ਅਤੇ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਸੀ ਕਿ ਨਵੇਂ ਸਾਲ ਦੇ ਵਿੱਚ ਉਹ ਨਵੀਂ ਪਾਰਟੀ ਬਣਾਉਣਗੇ ਅਤੇ ਉਹਨਾਂ ਦੇ ਐਮਐਲਏਜ਼ ਅਤੇ ਜੋ ਵੀ ਉਹਨਾਂ ਦੇ ਇਸ ਵੇਲੇ ਸਾਥੀ ਨੇ, ਯਾਨੀ ਕਿ ਡਾਕਟਰ ਧਰਮਵੀਰ ਗਾਂਧੀ ਅਤੇ ਸਿਮਰਜੀਤ ਸਿੰਘ ਬੈਂਸ, ਉਹਨਾਂ ਦੀ ਇਸ ਨਵੀਂ ਪਾਰਟੀ ਦਾ ਸਾਥ ਦੇਣਗੇ। ਪਰ ਇਸ ਵੇਲੇ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਵੱਡਾ ਝਟਕਾ ਲੱਗਦਾ ਦਿਖਾਈ ਦੇ ਰਿਹਾ ਹੈ। ਜੀ ਹਾਂ, ਆਮ ਆਦਮੀ ਪਾਰਟੀ ਦੇ ਉਹਨਾਂ ਅੱਠ ਵਿਧਾਇਕਾਂ ਜੋ ਕਿ ਬਾਗੀ ਹੋਏ ਸਨ, ਉਹਨਾਂ ਦੇ ਵਿੱਚੋਂ ਇੱਕ ਵਿਧਾਇਕ ਜੈ ਸਿੰਘ ਰੋੜੀ, ਜਿਨ੍ਹਾਂ ਨੂੰ ਕਿ ਜੈ ਕਿਸ਼ਨ ਰੋੜੀ ਵੀ ਕਿਹਾ ਜਾਂਦਾ ਹੈ, ਉਹਨਾਂ ਨੇ ਕੇਜਰੀਵਾਲ ਦਾ ਹੱਥ ਫੜ ਲਿਆ, ਉਹਨਾਂ ਦਾ ਪੱਲਾ ਫੜ ਲਿਆ। ਦਿੱਲੀ ਦੇ ਵਿੱਚ ਉਹਨਾਂ ਦੀ ਇੱਕ ਫੋਟੋ ਵਾਇਰਲ ਹੋਈ ਹੈ ਜਿਸ ਦੇ ਵਿੱਚ ਭਗਵੰਤ ਮਾਨ ਵੀ ਦਿਖਾਈ ਦੇ ਰਹੇ ਨੇ, ਐਲਓਪੀ ਹਰਪਾਲ ਚੀਮਾ ਵੀ ਦਿਖਾਈ ਦੇ ਰਹੇ ਨੇ ਅਤੇ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਸਨਮਾਨ ਚਿੰਨ੍ਹ ਪਹਿਨਾਉਂਦੇ ਦਿਖਾਈ ਦੇ ਰਹੇ ਨੇ। ਉਸ ਇਸ ਫੋਟੋ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਇਹ ਗੱਲ ਤਾਂ ਸਾਫ਼ ਹੋ ਚੁੱਕੀ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੋ ਵਿਧਾਇਕ ਸਨ ਉਹਨਾਂ ਵਿੱਚ ਇੱਕ ਰਾਏ ਨਹੀਂ ਹੈ, ਨਵੀਂ ਪਾਰਟੀ ਨੂੰ ਬਣਾਉਣ ਨੂੰ ਲੈ ਕੇ ਇੱਕ ਰਾਏ ਨਹੀਂ ਹੈ। ਤੁਹਾਨੂੰ ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿੰਨੇ ਵੀ ਪ੍ਰੋਗਰਾਮ ਹੁਣ ਫਿਲਹਾਲ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਦਿੱਤੇ ਗਏ ਸਨ, ਚਾਹੇ ਉਹ ਇਨਸਾਫ ਮਾਰਚ ਹੋਵੇ ਜਾਂ ਫਿਰ ਇਨਸਾਫ ਰੈਲੀ ਹੋਵੇ, ਉਸ ਦੇ ਵਿੱਚ ਜੈ ਸਿੰਘ ਰੋੜੀ ਨੂੰ ਨਹੀਂ ਦੇਖਿਆ ਗਿਆ ਸੀ। ਇਨਸਾਫ ਮਾਰਚ ਵਿੱਚ ਵੀ ਜੈ ਸਿੰਘ ਰੋੜੀ ਸ਼ਾਮਲ ਨਹੀਂ ਹੋਏ ਸਨ, ਨਾ ਤਾਂ ਇਨਸਾਫ ਮਾਰਚ ਸ਼ੁਰੂ ਕਰਨ ਵੇਲੇ ਜੈ ਸਿੰਘ ਰੋੜੀ ਪਹੁੰਚੇ ਸਨ ਅਤੇ ਨਾ ਹੀ ਜਦੋਂ ਖਤਮ ਕੀਤਾ ਗਿਆ ਜਾਂ ਫਿਰ ਇਨਸਾਫ ਮਾਰਚ ਦੇ ਨੌਂ ਦਿਨ ਜੈ ਸਿੰਘ ਰੋੜੀ ਨੂੰ ਕਿਤੇ ਵੀ ਨਹੀਂ ਦੇਖਿਆ ਗਿਆ ਸੀ। ਭਾਵੇਂ ਕਿ ਜਦੋਂ ਜੈ ਸਿੰਘ ਰੋੜੀ ਨੂੰ ਇਸ ਬਾਰੇ ਪੁੱਛਿਆ ਗਿਆ ਸੀ ਕਿ ਤੁਸੀਂ ਇਨਸਾਫ ਮਾਰਚ ਦੇ ਵਿੱਚ ਕਿਉਂ ਨਹੀਂ ਪਹੁੰਚੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਵਿਧਾਨ ਸਭਾ ਦਾ ਸੈਸ਼ਨ ਹੈ, ਮੈਂ ਉਸ ਦੀ ਤਿਆਰੀ ਵਿੱਚ ਲੱਗਾ ਹੋਇਆ ਸੀ, ਅਜਿਹੀ ਕੋਈ ਵੀ ਗੱਲ ਨਹੀਂ ਹੈ ਕਿ ਮੈਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਨਾਰਾਜ਼ ਹਾਂ। ਪਰ ਜਦੋਂ ਉਹਨਾਂ ਤੋਂ ਇਹ ਪੁੱਛਿਆ ਗਿਆ ਸੀ ਕਿ ਨਵੀਂ ਪਾਰਟੀ ਬਾਰੇ ਤੁਹਾਡੀ ਕੀ ਰਾਏ ਹੈ, ਤਾਂ ਉਦੋਂ ਉਹਨਾਂ ਨੇ ਥੋੜੀ ਆਨਾਕਾਨੀ ਕੀਤੀ ਸੀ। ਉਦੋਂ ਉਹਨਾਂ ਦਾ ਕਹਿਣਾ ਸੀ ਕਿ ਇਸ ਬਾਰੇ ਚਰਚਾ ਅੱਠੇ ਦੇ ਅੱਠੇ ਐਮਐਲਏ ਬੈਠ ਕੇ ਕਰਾਂਗੇ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਏਗਾ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਮੀਡੀਆ ਦੇ ਸਾਹਮਣੇ ਐਲਾਨ ਕਰ ਦਿੱਤਾ ਸੀ ਕਿ ਨਵੇਂ ਸਾਲ ਦੇ ਵਿੱਚ ਜਨਵਰੀ ਦੇ ਪਹਿਲੇ ਹਫ਼ਤੇ ਨਵੀਂ ਪਾਰਟੀ ਦਾ ਐਲਾਨ ਕੀਤਾ ਜਾ ਸਕਦਾ ਹੈ। ਪਰ ਜੈ ਸਿੰਘ ਰੋੜੀ ਦੀ ਨਿਰਾਸ਼ਤਾ, ਜੋ ਵੱਖਰਤਾ ਇਸ ਧੜੇ ਦੇ ਨਾਲੋਂ ਪਾਈ ਜਾ ਰਹੀ ਸੀ, ਉਹ ਹੁਣ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਵਾਪਸੀ ਜੈ ਸਿੰਘ ਰੋੜੀ ਨੇ ਕਰ ਲਈ ਹੈ। ਇੱਥੇ ਇੱਕ ਗੱਲ ਤੁਹਾਨੂੰ ਦੱਸਣੀ ਹੋਰ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਦੇ ਧੜੇ ਨੇ ਬਗਾਵਤ ਕੀਤੀ ਸੀ ਤਾਂ ਉਦੋਂ ਜੈ ਸਿੰਘ ਰੋੜੀ ਉਹਨਾਂ ਦੇ ਨਾਲ ਨਹੀਂ ਸਨ। ਬਾਅਦ ਵਿੱਚ ਜੈ ਸਿੰਘ ਰੋੜੀ ਨੇ ਸੁਖਪਾਲ ਸਿੰਘ ਖਹਿਰਾ ਦੇ ਧੜੇ ਨੂੰ ਜੁਆਇਨ ਕੀਤਾ ਸੀ ਅਤੇ ਧੜੇ ਨੂੰ ਜੁਆਇਨ ਕਰਨ ਵੇਲੇ ਹੀ ਜੈ ਸਿੰਘ ਰੋੜੀ ਨੇ ਇਹ ਗੱਲ ਬਿਲਕੁਲ ਸਾਫ਼ ਮੀਡੀਆ ਦੇ ਸਾਹਮਣੇ ਕਹਿ ਦਿੱਤੀ ਸੀ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਕਿਸੇ ਹੋਰ ਪਾਰਟੀ ਵੱਲ ਜਾਣ ਲਈ ਕਹਿਣਗੇ ਜਾਂ ਫਿਰ ਨਵੀਂ ਪਾਰਟੀ ਬਣਾਉਣ ਲਈ ਕਹਿਣਗੇ, ਆਮ ਆਦਮੀ ਪਾਰਟੀ ਤੋਂ ਵੱਖ ਹੋਣ ਲਈ ਕਹਿਣਗੇ, ਤਾਂ ਉਹ ਇਸ ਤੇ ਇੱਕ ਵਾਰ ਫਿਰ ਤੋਂ ਦੁਬਾਰਾ ਵਿਚਾਰ ਜ਼ਰੂਰ ਕਰਨਗੇ ਅਤੇ ਅਜਿਹਾ ਹੀ ਹੋਇਆ। ਨਵੀਂ ਪਾਰਟੀ ਦੇ ਨਾਂ ਤੇ ਜੈ ਸਿੰਘ ਰੋੜੀ ਨੇ ਸੁਖਪਾਲ ਸਿੰਘ ਖਹਿਰਾ ਦੇ ਧੜੇ ਤੋਂ ਪਾਸਾ ਵੱਟ ਲਿਆ। ਫਿਲਹਾਲ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਵਿੱਚ ਕਾਫੀ ਉਥਲ-ਪੁਥਲ ਹੁੰਦੀ ਦਿਖਾਈ ਦੇ ਰਹੀ ਹੈ, ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ, ਦਿੱਲੀ ਦੀ ਲੀਡਰਸ਼ਿਪ ਦੇ ਲਈ ਵੀ ਅਤੇ ਪੰਜਾਬ ਦੀ ਲੀਡਰਸ਼ਿਪ ਦੇ ਲਈ ਵੀ ਇੱਕ ਵੱਡਾ ਹੁੰਗਾਰਾ ਇਸ ਨੂੰ ਕਿਹਾ ਜਾ ਸਕਦਾ ਹੈ ਕਿ ਬਾਗੀ ਧੜੇ ਦੇ ਵਿੱਚੋਂ ਇੱਕ ਵਿਧਾਇਕ ਵਾਪਸੀ ਕਰ ਚੁੱਕੇ ਨੇ। ਹਾਲਾਂਕਿ ਕਈ ਖਬਰਾਂ ਅਜਿਹੀਆਂ ਵੀ ਆ ਰਹੀਆਂ ਨੇ ਕਿ ਕੁਝ ਹੋਰ ਵਿਧਾਇਕ ਵੀ ਦਿੱਲੀ ਧੜੇ ਦੇ ਨਾਲ ਸੰਪਰਕ ਦੇ ਵਿੱਚ ਨੇ, ਪਰ ਇਹਨਾਂ ਖਬਰਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਸ ਦੀ ਪੁਸ਼ਟੀ ਅਜੇ The Punjab TV ਨਹੀਂ ਕਰਦਾ। ਪਰ ਫਿਲਹਾਲ ਇਹ ਸੁਖਪਾਲ ਸਿੰਘ ਖਹਿਰਾ ਦੇ ਧੜੇ ਦੇ ਲਈ, ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੈ। ਤੁਸੀਂ ਦੇਖਦੇ ਰਹੋ The Punjab TV.
इससे पहले सी एम साहब और डिप्टी सी एम साहब उनके घर पे हम जाके आए हैं और उन्होंने स्वागत किया है जस्टिस जोरा सिंह जी का। और दूसरे हमारे एम एल ए हैं गढ़शंकर से, दुआबा से हमारे एम एल ए हैं। वैसे तो मैं ये नहीं कहूँगा कि इनकी घर वापसी है, लेकिन ये है, है थे तो ये हमारे घर पे ही पहले भी, लेकिन ये एक हमारा एक पंजाब में एक बागी गुट है जो मिस्टर खैरा जिसको लीड करते हैं, वो सस्पेंड किए हुए हैं पार्टी से दो, कंवर संधू और खैरा साहब। उनके साथ उन्होंने कुछ झूठे सपने इनको कुछ ऐसा दिखा दिया था कि शायद पंजाब इनको भी शायद लगा, क्योंकि फर्स्ट टाइमर हैं, जज्बाती हैं हमारे जो भाई हैं सभी। तो ये इन्होंने फैसला किया कि जब उनकी असलियत सामने आई कि वो सिर्फ पार्टी को तोड़ने की साजिशें कर रहे हैं, कोई पंजाब को बचाने की या उनका ऐसा कोई जो एजेंडा नहीं है, तो इन्होंने, इनका बहुत बड़ा हाथ है जस्टिस जो जोरा सिंह जी है, उनको पार्टी में लाने के लिए प्रेरित करने का। अब मैं चाहूँगा जस्टिस जोरा सिंह जी वो एक दो मिनट के लिए अपना विचार आपके सामने रखें और उसके बाद जयकिशन रोड़ी जी रखेंगे, उसके बाद आपके जो सवाल होंगे उनके जवाब। जस्टिस साहब इधर आज इधर
Good evening, ladies and gentlemen. Aam Aadmi Party ਅੱਜ ਮੈਂ ਜੁਆਇਨ ਕੀਤੀ ਹੈ। ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਰੀਜ਼ਨ ਕੀ ਹੈ? ਉਹ ਰੀਜ਼ਨ ਇਸ ਤਰ੍ਹਾਂ ਹੈਗਾ, ਆਮ ਆਦਮੀ ਪਾਰਟੀ ਦਿੱਲੀ ਦੀ ਜੋ ਪਾਲਿਸੀਜ਼ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪਾਰਟੀ ਜੁਆਇਨ ਕੀਤੀ ਹੈ। ਪਹਿਲੀ ਗੱਲ ਇਹ ਹੈ ਵੀ ਜੋ ਮੁਹੱਲਾ ਕਲੀਨਿਕ ਦਿੱਲੀ ਮੈਂ ਸ਼ੁਰੂ ਕੀਤੀ ਹੈ, ਉਹਦੀ ਉਸ ਨੂੰ ਦੇਖਦੇ ਹੋਏ ਸੈਕੰਡ ਜੋ ਐਜੂਕੇਸ਼ਨ ਦਾ ਸਟੈਂਡਰਡ ਰੇਜ਼ ਕੀਤਾ ਹੈ, ਉਹ ਕੀਪਿੰਗ ਟੂ that. ਇੱਕ ਪੁਆਇੰਟ ਬਹੁਤ ਹੀ ਇੰਪੋਰਟੈਂਟ ਹੈ, ਜੋ ਆਰਮੀ ਦੇ ਪਰਸਨਲ ਆ ਜਾਂ ਦਿੱਲੀ ਦੇ ਪੁਲਿਸ, ਦਿੱਲੀ ਰੈਜ਼ੀਡੈਂਟ ਹੈਗੇ ਆ, ਪੁਲਿਸ ਦੇ ਵਿੱਚ ਹੈਗੇ ਆ, ਉਹਨਾਂ ਨੂੰ ਇੱਕ ਕਰੋੜ ਰੁਪਈਆ ਰਿਲੀਫ ਜੋ ਦੇਣਾ ਹੈਗਾ, ਇਹ ਬਹੁਤ ਅੱਛੀ ਗੱਲ ਹੈਗੀ ਹੈ। ਇਹ ਹੋਰ ਕਿਸੇ ਸਟੇਟ 'ਚ ਇਸ ਤਰ੍ਹਾਂ ਦਾ ਪੁਆਇੰਟ ਨਹੀਂ ਹੈ। ਬਿਜਲੀ ਦਾ, ਪਾਣੀ ਦੇ ਰੇਟ ਜੋ ਕਮ ਕੀਤੇ ਆ ਗਵਰਨਮੈਂਟ ਨੇ, ਇਹ ਸਾਰੇ ਪੁਆਇੰਟ ਨੂੰ ਦੇਖਦੇ ਹੋਏ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਹੈ ਔਰ ਮੈਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀ ਗਵਰਨਮੈਂਟ ਹੋਵੇ ਤਾਂ ਕਿ ਅਸੀਂ ਪਬਲਿਕ ਦੀ ਸੇਵਾ ਕਰ ਸਕੀਏ। ਪੈਂਤੀ ਸਾਲ ਦੀ ਸਰਵਿਸ ਤੋਂ ਬਾਅਦ ਮੈਂ ਇਹੀ ਸੋਚਿਆ ਵੀ ਰਿਮੇਨਿੰਗ ਜੋ ਪੀਰੀਅਡ ਮੇਰਾ ਹੈ, ਉਹ ਮੈਂ ਪਬਲਿਕ ਦੀ ਸੇਵਾ ਵਾਸਤੇ ਡਿਵੋਟ ਕਰ ਸਕਾਂ। Thank you.
ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹ ਜਿਹੜੀ ਰਿਟਾਇਰਮੈਂਟ ਦੀ ਜਿਹੜੀ ਏਜ ਹੈ, ਇਹ ਲੋਕਾਂ ਦੀ ਸੇਵਾ ਦੇ ਵਿੱਚ ਲਾਉਣਾ ਚਾਹੁੰਦੇ ਨੇ। ਪਹਿਲਾਂ ਵੀ ਸਰਵਿਸ ਜਿਹੜੀ ਹੈ ਲੋਕਾਂ ਦੀ ਸੇਵਾ 'ਚ ਹੀ ਲੱਗੀ ਹੈ, ਤੇ ਪਰ ਜਿਸ ਤਰ੍ਹਾਂ ਇੱਕ ਜੱਜ ਨੂੰ ਇੱਕ ਜੱਜ ਨੇ ਜਿਹੜੀ ਰਿਪੋਰਟ ਤਿਆਰ ਕੀਤੀ, ਉਹਨੂੰ ਉਹਦੀ ਜਲਾਲਤ ਜਿਹੜੀ ਹੋਈ ਹੈ, ਉਹਦੀ ਅਸੀਂ ਅੱਜ ਵੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਜਿਹੜੇ ਲੀਡਰ ਨੇ, ਜਦੋਂ ਇਹਨਾਂ ਤੇ ਆਪਣੇ ਤੇ ਇਨਕੁਆਇਰੀਆਂ ਹੁੰਦੀਆਂ ਨੇ, ਉਦੋਂ ਇਹ ਸਾਰੇ ਜਿਹੜੇ ਕਮਿਸ਼ਨਾਂ ਨੂੰ ਦੱਬ ਲੈਂਦੇ ਨੇ, ਰਿਪੋਰਟਾਂ ਨੂੰ ਦੱਬ ਲੈਂਦੇ ਨੇ। ਸੋ ਅਸੀਂ ਫੇਰ ਕਹਿਣਾ ਮੈਂ ਦੁਬਾਰਾ ਕਿ ਜੇਕਰ ਇਹਨਾਂ ਵਾਲੀ ਜਿਹੜੀ ਰਿਪੋਰਟ ਹੈ ਉਹ ਲਾਗੂ ਹੋਈ ਹੁੰਦੀ ਤਾਂ ਸ਼ਾਇਦ ਅੱਜ ਤੱਕ ਉਹ ਮੋਰਚੇ ਲਾਉਣ ਦੀ ਲੋੜ ਨਾ ਪੈਂਦੀ, ਤੇ ਅੱਜ ਬਾਦਲ ਔਰ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਫਾਇਰਿੰਗਾਂ ਦੇ ਜਾਂ ਜਿਹੜੇ ਉਹਨਾਂ ਤੇ ਜ਼ੁਲਮ ਹੋਏ ਨੇ ਸੰਗਤ ਤੇ ਜੋ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੀ, ਉਹ ਨਾ ਹੁੰਦੇ, ਉਹ ਅੰਦਰ ਹੁੰਦੇ ਇਸ ਵਕਤ, ਤਾਂ ਕਿ ਫਿਊਚਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹਿੰਮਤ ਨਾ ਕਰ ਸਕਦਾ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਂ ਗੀਤ ਭਗਵਤ ਗੀਤਾ ਜਾਂ ਕੁਰਾਨ ਸ਼ਰੀਫ, ਦੇਸ਼ ਦੇ ਵਿੱਚ ਬਹੁਤ ਜਗ੍ਹਾ ਤੇ ਜਿਹੜੇ ਧਾਰਮਿਕ ਗ੍ਰੰਥਾਂ ਦੀ ਜਿਹੜੀ ਬੇਅਦਬੀ ਹੁੰਦੀ ਹੈ। ਮੈਂ ਪਾਰਲੀਮੈਂਟ ਦੇ ਵਿੱਚ ਸਵਾਲ ਵੀ ਲਾਇਆ ਸੀਗਾ ਕਿ ਇਹਦੀ ਟਾਈਮ ਬਾਉਂਡ ਇਨਕੁਆਇਰੀ ਹੋਣੀ ਚਾਹੀਦੀ ਹੈ, क्योंकि लोगों की भावनाएं इससे जुड़ी होती हैं। अगर जल्दी फैसला हो जाए तो लोगों की भावनाओं पर मरहम लग सकती है। अगर जैसे जैसे लेट हो रहा है, अब क्या है, कैप्टन अमरिंदर सिंह जी ने इन डेढ़ साल तो इनकी कमीशन की रिपोर्ट में आने लगा, डेढ़ साल में जस्टिस रंजीत सिंह की कमीशन की रिपोर्ट आई, ਸੱਤ ਮਹੀਨੇ ਤੁਸੀਂ ਦਿੱਤਾ, ਉਹਨਾਂ ਨੇ ਡੇਢ ਸਾਲ ਲਗਾਇਆ, ਤੇ ਉਸ ਤੋਂ ਬਾਅਦ एक और एस I T बिठा दी। अब अगर अपने ही जस्टिस रंजीत सिंह कमीशन की रिपोर्ट को नहीं मानना था तो एक और तो, तो फिर उसको बिठाने की क्या जरूरत थी? इससे सीधा सीधा पता चलता है कैप्टन और बादल आपस में मिले हुए हैं। इस मामले को ठंडे बस्ते में डालने की कोशिश हो रही है। बच्चे बच्चे को पता चल गया है। अब बादल जो हैं वो भूल बख्शा रहे हैं गुरुद्वारा साहब में लंगर की सेवा करके, जूते साफ करके, बर्तन साफ करके, लेकिन गुरु साहब जो हैं वो भूल की माफी देते हैं, गलती की माफी देते हैं, लेकिन पाप की माफी नहीं। पाप की सजा मिलती है और उनको मिलेगी। भगवान की जो चक्की है, वाहिगुरु की जो चक्की है, वो थोड़ा धीमे चलती है लेकिन पीसती बहुत बारीक है। अब वो लोगों के दिलों से निकल गए, नफरत के पात्र बन चुके हैं। शिरोमणि अकाली दल के टुकड़े टुकड़े हो गए और आज वो जो दोनों बादल और सुखबीर बादल बाप बेटा, वो किसी गांव में तो बात दूर की है, किसी गुरुद्वारा साहब में लोग उनको घुसने नहीं देते, इतना नफरत के पात्र बन चुके हैं। तो ਇਹਨਾਂ ਦਾ ਜਿਹੜਾ ਤਜਰਬਾ ਹੈ, ਜੋ ਇਹਨਾਂ ਨੇ ਰਿਪੋਰਟਾਂ ਅੰਦਰੋਂ ਲਿਆਂਦੀਆਂ, ਕੀ ਕੀ ਉਹਦਾ ਵਿੱਚ ਸੀਗਾ, ਹਾਲਾਂਕਿ ਰਿਪੋਰਟ ਇਹਨਾਂ ਦੀ ਪਬਲਿਕ ਨਹੀਂ ਕੀਤੀ, ਪਰ ਹੁਣ ਇਹ ਪੋਲੀਟੀਕਲ ਪਾਰਟੀ ਇਹਨਾਂ ਨੇ ਜੁਆਇਨ ਕਰ ਲਈ ਹੈ। ਪਾਰਟੀ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ, ਕਿਉਂਕਿ ਇਹਨਾਂ ਕੋਲ ਐਕਸਪੀਰੀਅੰਸ ਹੈ, ਇਹਨਾਂ ਨੂੰ ਪੁੱਛ ਕੇ ਕੀ ਇਹ ਜ਼ਿੰਮੇਵਾਰੀ ਨਿਭਾ ਸਕਦੇ ਨੇ, ਕਿੱਥੇ ਇਹ ਕੰਫਰਟੇਬਲ ਰਹਿਣਗੇ, ਉੱਥੇ ਪਾਰਟੀ ਇਹਨਾਂ ਨੂੰ ਜਗ੍ਹਾ ਦੇਊਗੀ। ਮਿੰਟ ਜੀ, ਨੈਕਸਟ।
ਇੱਕ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਆਜ਼ਾਦ ਹੋਇਆ, ਉਸ ਸਮੇਂ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਲਈ ਜਿਹੜੀਆਂ ਅੱਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਉਹ ਪੰਜਾਬੀਆਂ ਨੇ ਦਿੱਤੀਆਂ। ਅਸੀਂ ਗੋਰੇ ਅੰਗਰੇਜ਼ਾਂ ਤੋਂ ਤਾਂ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ, ਪਰ ਜਿਹੜੇ ਕਾਲੇ ਅੰਗਰੇਜ਼ ਨੇ ਉਹਨਾਂ ਦੀ ਜਿਹੜੀ ਗੁਲਾਮੀ ਸਾਨੂੰ ਸੱਤਰ ਸਾਲਾਂ ਤੋਂ ਅਸੀਂ ਭੁਗਤ ਰਹੇ ਹਾਂ। ਔਰ ਇੱਕ ਆਸ ਦੀ ਕਿਰਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਸ ਭਾਰਤ ਦੇ ਵਿੱਚ ਚਮਕੇ ਤੇ ਉਸ ਦੇ ਵਿੱਚ ਅਸੀਂ ਆਪਣਾ ਪੰਜਾਬੀਆਂ ਨੇ ਜਿਹੜਾ ਯੋਗਦਾਨ ਹੈ ਪਹਿਲਾਂ ਚਾਰ ਐਮਪੀ ਦੇ ਕੇ ਪਾਇਆ ਤੇ ਆਉਣ ਵਾਲੀ ਜਿਹੜੀਆਂ ਪਿਛਲੀਆਂ ਵਿਧਾਨ ਸਭਾ ਨੇ ਉਸ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਾਨੂੰ ਮੁੱਖ ਚੌਕੀਦਾਰੀ ਦੀ ਜਿਹੜੀ ਸੇਵਾ ਦਿੱਤੀ, ਸਾਡੇ ਵੀਹ ਐਮਐਲਏ ਅਸੀਂ ਜਿੱਤ ਕੇ ਆਏ। ਤੇ ਹੁਣ ਜਿਹੜੀਆਂ ਆਉਣ ਵਾਲੀਆਂ ਲੋਕ ਸਭਾ ਦੀਆਂ ਵਿਧਾਨ ਸਭਾ ਆਉਣ ਵਾਲੀਆਂ ਨੇ ਔਰ ਸਟੇਟਾਂ ਦੇ ਵਿੱਚ ਵੱਖ-ਵੱਖ ਵਿਧਾਨ ਸਭਾ ਔਰ ਦੇਸ਼ ਦੇ ਵਿੱਚ ਜਿਹੜੀ ਲੋਕ ਸਭਾ ਹੈ ਉਹਦੇ ਵਿੱਚ ਹਿੰਦੁਸਤਾਨ ਨੂੰ ਕਾਲੇ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਉਣ ਲਈ ਅਸੀਂ ਜਿਹੜੇ ਪੰਜਾਬੀ ਹਾਂ ਬਿਲਕੁਲ ਖੁੱਲ੍ਹ ਕੇ ਹੁਮ ਹੁਮਾ ਕੇ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਸਾਥ ਦੇਵਾਂਗੇ। ਕਿਉਂਕਿ ਜੇਕਰ ਹਿੰਦ ਆਪਣੇ ਦਿੱਲੀ ਦੇ ਵਿੱਚ ਜਿਹੜੀ ਬਿਜਲੀ ਬਾਹਰੋਂ ਖਰੀਦੀ ਹੈ ਉਹ ਬਾਹਰੋਂ ਖਰੀਦ ਕੇ ਇੱਕ ਰੁਪਿਆ ਦੇ ਲੋਕਾਂ ਨੂੰ ਦੇ ਸਕਦੀ ਹੈ ਤੇ ਪੰਜਾਬ ਯੂਨਿਟ ਤੇ ਜਿਹੜੇ ਪੰਜਾਬ ਜਿਹੜਾ ਉਹ ਅਪ ਬਿਜਲੀ ਪੈਦਾ ਕਰਦਾ ਤੇ ਉੱਥੋਂ ਦੀਆਂ ਸਰਕਾਰਾਂ ਸਾਨੂੰ ਦਸ ਦਸ ਬਾਰਾਂ ਬਾਰਾਂ ਰੁਪਏ ਯੂਨਿਟ ਜਿਹੜੀਆਂ ਮਿਲ ਰਹੀਆਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਪੁਰਜੋਰ ਪੰਜਾਬੀਆਂ ਨੂੰ, ਸਮੂਹ ਇੰਡੀਅਨ ਨੂੰ ਔਰ ਬਾਹਰ ਐਨ ਆਰ ਆਈ ਵਾਸਤੇ ਵੀਰਾਂ ਨੂੰ ਕਹਿ ਰਿਹਾ ਕਿ ਸਾਡੀ ਪੁਰਜੋਰ ਅਪੀਲ ਹੈ ਕਿ ਆਮ ਆਦਮੀ ਪਾਰਟੀ ਦਾ ਅਸੀਂ ਡਟ ਕੇ ਸਾਥ ਦਈਏ। ਧੰਨਵਾਦ।